ਕਾਂਗਰਸ ਦੇ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ Raja Warring ਅੱਜ ਪਟਿਆਲੇ ਵਿਖੇ ਪੰਜਾਬ ਬਿਜਲੀ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੇ ਉਹਨਾਂ ਨੇ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ।
Raja Warring ਕਹਿੰਦੇ ਕਿ ਅਸੀਂ ਕਿ ਜਿਹੜੀ ਛੇ ਸੌ ਯੂਨਿਟ ਮੁਫਤ ਬਿਜਲੀ ਦੀ ਗੱਲ ਕਰਦੇ ਨੇ, ਮੱਧ ਵਰਗ ਤੇ ਤਿੰਨ ਰੁਪਏ ਦਾ ਬੋਝ ਪਾਤਾ ਤੇ ਭਗਵੰਤ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਫੈਸਲਾ ਵਾਪਸ ਲਓ। ਰਾਜਸੀ ਲੋਕਾਂ ਨੇ ਆਪਣੀਆਂ ਸਿਆਸੀ ਲਾਲਸਾਵਾਂ ਖਾਤਰ ਉਹਨਾਂ ਨੇ ਇਸ ਤਰ੍ਹਾਂ ਦੇ ਫੈਸਲੇ ਲਏ ਜਿਹੜੇ ਫੈਸਲੇ ਇੱਕ ਕਿਸਮ ਦੇ ਨਾਲ ਲੋਕ ਵਿਰੋਧੀ ਸੀ। ਤਿੰਨ ਦਹਾਕਿਆਂ ਦੇ ਵਿੱਚ ਚੰਗੇ ਭਲੇ ਮੁਨਾਫੇ ਵਿੱਚ ਚੱਲਦੇ ਅਦਾਰਿਆਂ ਦਾ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ। ਇੱਕ ਦੂਜੇ ਤੋਂ ਵੱਧ ਕੇ ਜਾਂਦੇ ਨੇ, ਕਹਿੰਦੇ ਤੂੰ ਭੱਠਾ ਵਹਾਇਆ ਸੀ ਦਸ ਤੱਕ, ਲੈ ਮੈਂ ਹੁਣ ਤੀਹ ਵਧਾਊਂ। ਉਦੋਂ ਅਗਲਾ ਕਹਿੰਦਾ ਤੁਸੀਂ ਦੋਨੇ ਪਾਸੇ ਹਟ ਜਾਓ, ਮੈਂ ਇਕੱਲੇ ਹੀ ਪੰਜਾਹ ਪਰਸੈਂਟ ਭੱਠਾ ਵਹਾ ਦੂੰਗਾ। ਇੱਕ ਪਾਸੇ ਤਨਖਾਹਾਂ ਦਾ ਬੋਝ ਪੈ ਰਿਹਾ ਹੈ ਤੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਘਰ ਦਾਣੇ ਨਹੀਂ ਮਾਂ ਪੀਹਣ ਚੱਲੀ ਹੈ, ਉਸ ਤਰ੍ਹਾਂ ਦੀ ਸਥਿਤੀ ਬਣਾ ਕੇ ਇਹਨਾਂ ਨੇ ਰੱਖ ਦਿੱਤੀ।
Speaker ਕੁਲਤਾਰ ਸਿੰਘ ਸੰਧਵਾਂ ਵੱਲੋਂ ਹੁਣ ਜਿਹੜੇ ਮੁਲਾਜ਼ਮ ਨੇ, ਕਾਲੀਆਂ ਭੇਡਾਂ ਨੇ, ਉਹਦੇ ਖਿਲਾਫ ਐਕਸ਼ਨ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ।
ਉਹਨਾਂ ਨੇ ਪੰਜਾਬ ਦੇ ਗ੍ਰਹਿ ਸਕੱਤਰ ਨੂੰ ਕਿਹਾ ਕਿ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿੰਨੀਆਂ ਕਾਲੀਆਂ ਭੇਡਾਂ ਨੇ ਉਹਨਾਂ ਦਾ ਚਿੱਠਾ ਇੱਥੇ ਲਿਆਂਦਾ ਜਾਵੇ। ਇੱਕ ਮਹਿਕਮੇ ਦੇ ਵਿੱਚ ਜਾ ਕੇ ਕਹਿਤਾ ਕਿ ਆ ਵਧਾਵਾ ਸਿਉਂ, ਇਹ ਤਾਂ ਕਾਲੀ ਭੇਡ ਹੈ ਜੀ, ਕਰਪਟ ਹੈ। ਉਹ ਕਹਿੰਦਾ ਅੱਛਾ ਮੇਰਾ ਨਾਂ ਦੱਸਿਆ। ਉਹ ਕਹਿਣਗੇ ਜੀ ਉਹ ਫਲਾਨੇ ਕੇਸ ਦੇ ਵਿੱਚ ਮੈਂ ਲਿਆ ਕੇ ਦਿੱਤੇ ਸੀ ਫਲਾਨੇ ਅਧਿਕਾਰੀ ਨੂੰ। ਅੱਛਾ ਉਹਨੂੰ ਫੜ ਲਓ, ਉਹ ਉਦੋਂ ਗਾਹਾਂ ਵਾਲੇ ਦਾ ਦੱਸ ਦੂ। ਮੇਰਾ ਖਿਆਲ ਇਸ ਤਰ੍ਹਾਂ ਦਾ ਇਹ ਜਿਹੜਾ ਸ਼ੁਰੂਆਤ ਕਰ ਲਿਆ ਗਿਆ ਹੈ, ਇੱਕ ਦਾ ਕਿਤੇ ਖਾਤਮਾ ਨਹੀਂ ਹੋਣਾ। ਜਿਹੜੇ ਹੇਠਲੇ ਅਧਿਕਾਰੀ ਹੁੰਦੇ ਆ ਨਾ, ਉਹ ਸਾਰਾ ਕੁਝ ਜਾਣਦੇ ਹੁੰਦੇ ਆ, ਕਈ ਵਾਰ ਸ਼ਰਮੋ ਸ਼ਰਮੀ ਚੁੱਪ ਹੋ ਜਾਂਦੇ ਆ, ਪਰ ਇਹ ਜਿੱਦਾਂ ਦੀ ਸਥਿਤੀ ਚੱਲ ਪਈ ਇਹਨੇ ਰੁਕਣਾ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਕਾਂਗਰਸ ਦੀ। ਕਾਂਗਰਸ ਦੇ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ Raja Warring ਅੱਜ ਪਟਿਆਲੇ ਵਿਖੇ ਪੰਜਾਬ ਬਿਜਲੀ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੇ ਉਹਨਾਂ ਨੇ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ ਜੀ।
ਦੇਖੋ, ਜਦੋਂ ਤੋਂ ਪੰਜਾਬ ਦੇ ਮੰਤਰੀ ਮੰਡਲ ਨੇ ਬਿਜਲੀ, ਤੇਲ ਕੀਮਤਾਂ ਆਦਿ ਦੇ ਵਿੱਚ ਵਾਧਾ ਕੀਤਾ, ਵਿਰੋਧੀ ਧਿਰਾਂ ਸਾਰੀਆਂ ਹੀ ਇਹਦੇ ਵਿਰੋਧ ਦੇ ਵਿੱਚ ਇਕਜੁੱਟ ਹੋ ਗਈਆਂ ਨੇ। ਸਾਰਿਆਂ ਨੇ ਆਪੋ ਆਪਣੇ ਤਰੀਕੇ ਨਾਲ ਧਰਨੇ ਦਿੱਤੇ ਜਾ ਰਹੇ ਹੈ। ਅਕਾਲੀ ਦਲ ਸੁਧਾਰ ਲਹਿਰ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ, ਉਹ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੇ ਨੇ। ਪਰ ਕਿਉਂਕਿ ਮੁੱਖ ਵਿਰੋਧੀ ਧਿਰ ਪੰਜਾਬ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਹੈ, ਹਾਲਾਂਕਿ ਉਹਨਾਂ ਦੇ ਪ੍ਰਧਾਨ ਚੋਣ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਪਰ ਸਰਗਰਮੀਆਂ ਤਾਂ ਉਹਨਾਂ ਦੀਆਂ ਫਿਰ ਵੀ ਪੰਜਾਬ ਦੇ ਵਿੱਚ ਨੇ। ਕਾਂਗਰਸ ਪਾਰਟੀ ਨੇ ਸੱਦਾ ਦਿੱਤਾ ਸੀ ਕਿ ਅੱਜ ਬਿਜਲੀ ਨਿਗਮ ਦੇ ਬਾਹਰਲੇ ਪਾਸੇ ਧਰਨਾ ਦਿੱਤਾ ਜਾਵੇਗਾ ਤੇ ਜ਼ਿਲ੍ਹਾ ਮੁਕਾਮਾਂ ਦੇ ਉੱਤੇ ਵੀ ਉਹ ਧਰਨੇ ਦੇ ਰਹੇ ਨੇ। ਅੱਜ ਦੇ ਇਸ ਧਰਨੇ ਦੇ ਵਿੱਚ ਉਹਨਾਂ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦੇ ਨਾਲ ਹੋਰ ਲੀਡਰਸ਼ਿਪ ਵੀ ਸੀ। ਮਾਮਲਾ ਉਹ ਕਹਿੰਦੇ ਜਦੋਂ ਸਰਕਾਰ ਬਣੀ, ਪਹਿਲਾਂ ਇੱਥੇ ਇੱਕ ਸੌ ਗਿਆਰਾਂ ਦਿਨ ਵਾਸਤੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਉਹਨਾਂ ਨੇ ਲੋਕਾਂ ਨੂੰ ਰਾਹਤ ਦਿੰਦਿਆਂ ਤਿੰਨ ਰੁਪਏ ਬਿਜਲੀ ਦਾ ਬਿੱਲ ਘਟਾਤਾ, ਜ਼ੀਰੋ ਨਹੀਂ ਕੀਤਾ। ਜਿੰਨਾ ਇਹਨਾਂ ਨੇ ਤਾਂ ਜ਼ੀਰੋ ਕਰਤਾ, ਬਿਜਲੀ ਬੋਰਡ ਇੱਕ ਕਿਸਮ ਦਾ ਦਿਵਾਲੀਆਪਣ ਵਾਲੇ ਪਾਸੇ ਤੁਰ ਪਿਆ, ਪਰ ਉਹਨਾਂ ਨੇ ਤਿੰਨ ਰੁਪਏ ਘਟਾਏ ਸੀ, ਲੋਕਾਂ ਨੂੰ ਰਾਹਤ ਵੀ ਮਿਲੀ ਤੇ ਬਿਜਲੀ ਬੋਰਡ ਦਾ ਮਾਲੀਆ ਵੀ ਬੰਦ ਨਹੀਂ ਹੋਇਆ, ਘੱਟ ਵੱਧ ਮੰਨਿਆ ਜਾ ਸਕਦਾ ਹੈ। Raja Warring ਕਹਿੰਦੇ ਕਿ ਅਸੀਂ ਕਿ ਜਿਹੜੀ ਛੇ ਸੌ ਯੂਨਿਟ ਮੁਫਤ ਬਿਜਲੀ ਦੀ ਗੱਲ ਕਰਦੇ ਨੇ, ਮੱਧ ਵਰਗ ਤੇ ਤਿੰਨ ਰੁਪਏ ਦਾ ਬੋਝ ਪਾਤਾ। ਇਹ ਬਿਜਲੀ ਨਿਗਮ ਤੇ ਭਗਵੰਤ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਫੈਸਲਾ ਵਾਪਸ ਲਵੋ।
ਰਾਜਸੀ ਲੋਕਾਂ ਨੇ ਆਪਣੀਆਂ ਸਿਆਸੀ ਲਾਲਸਾਵਾਂ ਖਾਤਰ ਉਹਨਾਂ ਨੇ ਇਸ ਤਰ੍ਹਾਂ ਦੇ ਫੈਸਲੇ ਲਏ ਜਿਹੜੇ ਫੈਸਲੇ ਇੱਕ ਕਿਸਮ ਦੇ ਨਾਲ ਲੋਕ ਵਿਰੋਧੀ ਸੀ, ਲੋਕਾਂ ਦੇ ਹਿੱਤ ਵਿੱਚ ਨਹੀਂ ਤੇ ਅਦਾਰਿਆਂ ਦੇ ਹਿੱਤ ਵਿੱਚ ਵੀ ਨਹੀਂ। ਅਦਾਰਿਆਂ ਦਾ ਬੇੜਾ ਗਰਕ ਕਰਤਾ। ਉੱਨੀ ਸੌ ਛਿਆਨਵੇਂ ਤੋਂ ਸ਼ੁਰੂ ਹੋਈ ਹੈ, ਤਿੰਨ ਦਹਾਕਿਆਂ ਦੇ ਵਿੱਚ ਚੰਗੇ ਭਲੇ ਮੁਨਾਫੇ ਵਿੱਚ ਚੱਲਦੇ ਅਦਾਰਿਆਂ ਦਾ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਤੇ ਇੱਕ ਦੂਜੇ ਤੋਂ ਵੱਧ ਕੇ ਜਾਂਦੇ ਨੇ। ਕਹਿੰਦੇ ਤੂੰ ਭੱਠਾ ਵਹਾਇਆ ਸੀ ਦਸ ਲੱਖ ਤੱਕ, ਲੈ ਮੈਂ ਹੁਣ ਤੀਹ ਵਧਾਊਂ। ਉਦੋਂ ਅਗਲਾ ਕਹਿੰਦਾ ਤੁਸੀਂ ਦੋਨੇ ਪਾਸੇ ਹਟ ਜਾਓ, ਮੈਂ ਇਕੱਲੇ ਹੀ ਪੰਜਾਹ ਪਰਸੈਂਟ ਭੱਠਾ ਵਹਾ ਦੂੰਗਾ। ਚੰਗੇ ਭਲੇ ਚੱਲਦੇ ਅਦਾਰੇ ਇਹਨਾਂ ਨੇ ਘਾਟੇ ਵੱਲ ਤੋਰ ਤੇ। ਇੱਕ ਪਾਸੇ ਤਨਖਾਹਾਂ ਦਾ ਬੋਝ ਪੈ ਰਿਹਾ ਹੈ ਤੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਘਰ ਦਾਣੇ ਨਹੀਂ ਮਾਂ ਪੀਹਣ ਚੱਲੀ ਹੈ, ਉਸ ਤਰ੍ਹਾਂ ਦੀ ਸਥਿਤੀ ਬਣਾ ਕੇ ਇਹਨਾਂ ਨੇ ਰੱਖ ਦਿੱਤੀ। ਬੜਾ ਮਾੜਾ ਪ੍ਰਭਾਵ ਹੈ। ਸੋ ਅੱਜ ਜਿੱਥੇ ਇਹਨਾਂ ਨੇ ਉਧਰੋਂ ਅਕਾਲੀ ਦਲ ਸੁਧਾਰ ਲਹਿਰ ਤੇ ਜਿਹੜਾ ਅਕਾਲੀ ਦਲ ਦੂਜਾ ਜਿਹਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਦਾ ਵੀ ਮਾਮਲਾ ਉਲਝ ਗਿਆ। ਇਹਨਾਂ ਦੇ ਕੁਝ ਪੁਰਾਣੇ ਸਾਥੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਖਿਲਾਫ ਵੀ ਸ਼ਿਕਾਇਤ ਕਰਤੀ ਕਿ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਮੁਲਾਕਾਤ ਬਲਵਿੰਦਰ ਸਿੰਘ ਭੂੰਦੜ ਦੀ ਕੋਠੀ ਵਿੱਚ ਡੇਰੇ ਵਾਲਿਆਂ ਨਾਲ ਕਰਾਈ ਸੀ ਤੇ ਜਿਹੜਾ ਕੁਰਬਾਨੀਆਂ ਭਰੇ ਇਤਿਹਾਸ ਵਾਲੀ ਪਾਰਟੀ, ਉਹਦੀ ਸਥਿਤੀ ਅੱਜ ਕੀ ਹੈ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਅੱਜ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਸੀ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜੀ।
ਦੇਖੋ, ਜਿਹੜੇ ਸਤਾਰਾਂ ਬੰਦਿਆਂ ਦੀ ਸੂਚੀ ਜਾਰੀ ਕੀਤੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਮਾਦ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਨਾਂ ਸੀ। ਅੱਜ ਕੈਰੋਂ ਸਾਹਿਬ ਵੀ ਆਪਣੇ ਕੁਝ ਨੇੜਲਿਆਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਪੁੱਜੇ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਉਸ ਵੇਲੇ ਦਾ ਸਪਸ਼ਟੀਕਰਨ ਉਹਨਾਂ ਨੇ ਵੀ ਸੌਂਪਤਾ। ਹਰ ਬੰਦਾ ਇਹੋ ਹੀ ਕਹਿੰਦਾ ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਸਜ਼ਾ ਲੱਗੇਗੀ ਭੁਗਤਾਂਗੇ। ਪਰ ਪਤਾ ਨਹੀਂ ਕਿਹੜੀ ਗੱਲੋਂ ਇਹ ਸਾਰੇ ਸੱਦੇ ਜਾ ਰਹੇ ਨੇ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕਿੰਨੀ ਕੁ ਇਹ ਉਹਨਾਂ ਬੰਦਿਆਂ ਨਾਲ ਬਣਦੀ ਹੈ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਪਰ ਫਿਰ ਵੀ ਸਤਾਰਾਂ ਦੀ ਲਿਸਟ ਸੀ ਅਕਾਲ ਤਖਤ ਸਾਹਿਬ ਦੀ, ਤੇ ਉਸ ਕੜੀ ਦੇ ਵਿੱਚ ਉਹ ਵੀ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਪਹੁੰਚ ਗਏ।
ਜੀ। ਸੋ Speaker ਕੁਲਤਾਰ ਸਿੰਘ ਸੰਧਵਾਂ ਵੱਲੋਂ ਹੁਣ ਜਿਹੜੇ ਮੁਲਾਜ਼ਮ ਨੇ, ਕਾਲੀਆਂ ਭੇਡਾਂ ਨੇ, ਉਹਦੇ ਖਿਲਾਫ ਐਕਸ਼ਨ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ।
ਦੇਖੋ, ਕੁਲਤਾਰ ਸਿੰਘ ਸੰਧਵਾਂ, ਸਾਨੂੰ ਪਤਾ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ Speaker ਨੇ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਿਹਾ, ਪਹਿਲਾਂ ਕੁਝ ਉਹਨਾਂ ਨੇ ਡੀਜੀਪੀ ਕਾਰਜਕਾਰੀ ਗੌਰਵ ਯਾਦਵ ਨੂੰ ਕਿਹਾ ਕਿ ਆਹ ਸੂਚਨਾ ਮੈਨੂੰ ਲਿਆ ਕੇ ਦਿੱਤੀ ਜਾਵੇ। ਉਦੋਂ ਬਾਅਦ ਉਹਨਾਂ ਨੇ ਪੰਜਾਬ ਦੇ ਗ੍ਰਹਿ ਸਕੱਤਰ ਨੂੰ ਕਿਹਾ ਕਿ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿੰਨੀਆਂ ਕਾਲੀਆਂ ਭੇਡਾਂ ਨੇ ਉਹਨਾਂ ਦਾ ਚਿੱਠਾ ਇੱਥੇ ਲਿਆਂਦਾ ਜਾਵੇ। ਉਹਨਾਂ ਨੇ ਹਫ਼ਤੇ ਦਾ ਸਮਾਂ ਦਿੱਤਾ ਸੀ। ਹੁਣ ਇਹ ਪਤਾ ਲੱਗਿਆ ਭਾਵੇਂ ਗ੍ਰਹਿ ਵਿਭਾਗ ਨੇ ਇਹ ਸਾਰੀ ਜਾਣਕਾਰੀ ਹਾਸਲ ਕਰਨ ਵਾਸਤੇ ਹੇਠਲੇ ਪੱਧਰ ਤੋਂ ਸੂਚੀਆਂ ਮੰਗੀਆਂ ਨੇ, ਪਰ ਇਹਦਾ ਕ੍ਰਾਈਟੇਰੀਆ ਕੀ ਹੋਏਗਾ? ਕਿਤੇ ਖਲਾਰਾ ਤਾਂ ਨਹੀਂ ਵੱਧ ਪੈ ਜਾਊਗਾ? ਇੱਕ ਮਹਿਕਮੇ ਦੇ ਵਿੱਚ ਜਾ ਕੇ ਕਹਿਤਾ ਕਿ ਆ ਵਧਾਵਾ ਸਿਉਂ ਇਹ ਤਾਂ ਕਾਲੀ ਭੇਡ ਹੈ ਜੀ, ਕਰਪਟ ਹੈ। ਉਹ ਕਹਿੰਦਾ ਅੱਛਾ ਮੇਰਾ ਨਾਂ ਦੱਸਿਆ। ਉਹ ਕਹਿਣਗੇ ਜੀ ਉਹ ਫਲਾਨੇ ਕੇਸ ਦੇ ਵਿੱਚ ਮੈਂ ਲਿਆ ਕੇ ਦਿੱਤੇ ਸੀ ਫਲਾਨੇ ਅਧਿਕਾਰੀ ਨੂੰ। ਅੱਛਾ ਉਹਨੂੰ ਫੜ ਲਓ, ਉਹ ਉਦੋਂ ਗਾਹਾਂ ਵਾਲੇ ਦਾ ਦੱਸ ਦੂ। ਮੇਰਾ ਖਿਆਲ ਇਸ ਤਰ੍ਹਾਂ ਦਾ ਇਹ ਜਿਹੜਾ ਸ਼ੁਰੂਆਤ ਕਰ ਲਿਆ ਗਿਆ ਹੈ, ਇੱਕ ਦਾ ਕਿਤੇ ਖਾਤਮਾ ਨਹੀਂ ਹੋਣਾ, ਨੈਵਰ ਐਂਡਿੰਗ ਪੋਜੀਸ਼ਨ ਹੈ। ਸੋ Speaker ਸਾਹਿਬ ਤੋਂ ਉਹਨਾਂ ਨੇ ਦਸ ਦਿਨ ਦਾ ਹੋਰ ਸਮਾਂ ਮੰਗ ਲਿਆ ਗ੍ਰਹਿ ਵਿਭਾਗ ਨੇ ਕਿ ਸਾਨੂੰ ਘੱਟੋ ਘੱਟ ਦਸ ਦਿਨ ਦਿੱਤੇ ਜਾਣ ਜੀ, ਤਾਂ ਜੋ ਅਸੀਂ ਬਰੀਕੀ ਨਾਲ ਝਾਰਨਾ ਲਾ ਕੇ ਉਹਨਾਂ ਵਿਅਕਤੀਆਂ ਦੇ ਨਾਂ ਨਸ਼ਰ ਕਰੀਏ ਜਿਹੜੇ ਕਥਿਤ ਰੂਪ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਾਗੀ ਨੇ, ਉਹਨਾਂ ਤੇ ਕੋਈ ਇਲਜ਼ਾਮ ਹੈ। ਇੱਥੇ ਕਈ ਫਿਰਦੇ ਆ ਕਿ ਕਈ ਭਗੌੜੇ ਆ, ਕਈ ਦੂਜੇ ਆ, ਉਹ ਵੀ ਅੰਕੜੇ ਸਾਹਮਣੇ ਤੁਰੇ ਫਿਰਦੇ ਆ। ਤਾਂ ਕਿਉਂਕਿ ਜਦੋਂ ਉਹਨਾਂ ਨੇ ਕਈ ਚੀਜ਼ਾਂ ਦੀ ਮੰਗ ਕੀਤੀ ਤਾਂ ਨਾਲ ਦੀ ਨਾਲ ਇੱਕ ਏਐਸਆਈ ਬੋਹੜ ਸਿੰਘ ਦਾ ਨਾਂ ਆ ਗਿਆ, ਜਿਹਦੇ ਵਿੱਚ Speaker ਸਿੰਘ ਦੇ ਭਰਾ ਨਾਲ ਕੋਈ ਜਿੱਦ ਜਦਾਈ ਹੁੰਦੀ ਦੇਖੀ ਜਾ ਰਹੀ ਹੈ। ਮਾਮਲਾ ਰੁਕ ਗਿਆ ਤੇ ਜਿਹੜੇ ਜਿਹੜੇ ਕਰਪਸ਼ਨ ਦੇ ਵਿੱਚ ਜਾਂ ਸਿੱਧੇ ਜਾਂ ਸਿੱਧੇ ਰੂਪ 'ਚ ਜ਼ਿੰਮੇਵਾਰ ਨੇ, ਪਤਾ ਨਹੀਂ ਹੁਣ ਕਿਹੜਾ ਝਾਰਨਾ ਇਹ ਲਾਉਣਗੇ, ਕੀ ਕ੍ਰਾਈਟੇਰੀਆ ਰੱਖਿਆ, ਕਿਹੜੇ ਕਿਹੜੇ ਪੱਧਰ ਦੇ ਅਧਿਕਾਰੀਆਂ ਤੱਕ ਜਾਵੇਗਾ। ਜਿਹੜੇ ਹੇਠਲੇ ਅਧਿਕਾਰੀ ਹੁੰਦੇ ਆ ਨਾ, ਉਹ ਸਾਰਾ ਕੁਝ ਜਾਣਦੇ ਹੁੰਦੇ ਆ, ਕਈ ਵਾਰ ਸ਼ਰਮੋ ਸ਼ਰਮੀ ਚੁੱਪ ਹੋ ਜਾਂਦੇ ਆ, ਪਰ ਇਹ ਜਿੱਦਾਂ ਦੀ ਸਥਿਤੀ ਚੱਲ ਪਈ ਇਹਨੇ ਰੁਕਣਾ ਨਹੀਂ। ਫਿਰ ਇੱਕ ਦੂਜੇ ਦਾ ਨਾਂ ਆਊਗਾ, ਫਲਾਨਾ ਵੀ ਫਲਾਨਾ ਵੀ ਫਲਾਨਾ ਵੀ, ਤੇ ਫਿਰ ਅਮਰ ਸਿੰਘ ਚਮਕੀਲੇ ਦਾ ਗੀਤ ਯਾਦ ਰੱਖ ਲਿਓ, ਇਹੋ ਹੀ ਹੋਏਗਾ, ਤੂੰ ਇੱਕ ਅੱਧੇ ਨੂੰ ਰੋਵੇਂ ਉੱਤਿਆ ਫਿਰਦਾ ਆਵਾ ਨਹੀਂ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨੂੰ ਲੈ ਕੇ ਢਿੱਲੋਂ ਸਾਹਿਬ ਡੀਸੀ ਸਾਕਸ਼ੀ ਸਾਹਨੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਜੀ।
ਦੇਖੋ, ਪਿਛਲੇ ਸਾਲ ਦਾ ਸ਼ੁਰੂ ਹੋਇਆ ਵੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਓ। ਅੱਜ ਜਿਹੜੇ ਉੱਥੇ ਕਾਬਜ ਨੇ ਉਹ ਕਹਿੰਦੇ ਜੀ ਵੋਟਾਂ ਤਾਂ ਬਣੀ ਬਹੁਤ ਗਲਤ ਰਹੀਆਂ ਨੇ
ਜੀ।
ਇਹ ਤਾਂ ਉਹਨਾਂ ਲੋਕਾਂ ਦੀਆਂ ਵੋਟਾਂ ਬਣਾ ਰਹੇ ਨੇ ਜਿਹੜੇ ਸਾਬਤ ਸੂਰਤ ਨਹੀਂ। ਮੇਰਾ ਖਿਆਲ ਇਹ ਉਹ ਗੱਲ ਭੁੱਲ ਗਏ ਦੋ ਹਜ਼ਾਰ ਗਿਆਰਾਂ ਵਾਲੀ, ਔਰ ਉਹ ਰਿਕਾਰਡ ਕੱਢ ਲਓ, ਉਹਦੀਆਂ ਤਸਵੀਰਾਂ ਪਈਆਂ ਨੇ, ਵੀਡੀਓ 'ਚ ਪਈਆਂ ਨੇ ਕਿ ਜਿਹੜੇ ਸਭ ਤੋਂ ਵੱਡੇ ਚੌਧਰੀ ਸੀ ਉਹਨਾਂ ਦੇ ਹਲਕਿਆਂ ਦੇ ਵਿੱਚ ਉਹ ਬੰਦੇ ਲਾਈਨਾਂ 'ਚ ਲੱਗੇ ਹੋਏ ਨੇ ਵੋਟਾਂ ਪਾਉਣ ਵਾਸਤੇ ਜਿਨ੍ਹਾਂ ਦਾ ਪੂਰਾ ਮੂੰਹ ਸਿਰ ਮੁੰਨਿਆ ਹੋਇਆ ਹੈ। ਜੇ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਾਂ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਇਲਜ਼ਾਮ ਲਾਇਆ, ਤਾਂ ਜਿਹੜਾ ਗੁਰਦੁਆਰਾ ਕਮਿਸ਼ਨ ਹੈ, ਜਿਹੜੀਆਂ ਗਲਤੀਆਂ ਜਿਹੜਾ ਕੁਝ ਪਿੱਛੇ ਹੋ ਗਿਆ ਉਹ ਤੋਂ ਸਬਕ ਸਿੱਖਣਾ ਚਾਹੀਦਾ ਹੈ। ਤੇ ਜੇ ਅੱਜ ਵੀ ਉਹ ਵੋਟਾਂ ਬਣਾਈਆਂ ਜਾ ਰਹੀਆਂ ਨੇ ਤਾਂ ਉਹਦੇ ਉੱਤੇ ਜ਼ਿਲ੍ਹਾ ਚੋਣ ਅਫਸਰ ਡਿਪਟੀ ਕਮਿਸ਼ਨਰਾਂ ਨੂੰ ਹੋਰ ਸਖਤੀ ਨਾਲ ਰੱਖਣਾ ਚਾਹੀਦਾ। ਕੱਲਾ ਧਾਮੀ ਸਾਹਿਬ ਨੇ ਜੋ ਸ਼ਿਕਾਇਤ ਕੀਤੀ ਹੈ ਉਹ ਤੇ ਬਕਾਇਦਾ ਤੌਰ ਦੇ ਉੱਤੇ ਕਮੇਟੀ ਹੋਵੇ ਜਿਹੜੀ ਉਹਨਾਂ ਸ਼ਿਕਾਇਤਾਂ ਦਾ ਬਿਊਰਾ ਘੋਖੇ ਕਿ ਕੋਈ ਗੈਰ ਸਿੱਖ ਤਾਂ ਨਹੀਂ ਬਣਾ ਰਿਹਾ। ਇਹ ਚੋਣ ਕਮਿਸ਼ਨ ਦਾ ਕੰਮ ਹੈਗਾ। ਪਰ ਜਿਹੜਾ ਕੁਝ ਉਦੋਂ ਵਾਪਰਿਆ, ਜਿਨ੍ਹਾਂ ਦੀ ਬਦੌਲਤ ਧਾਮੀ ਸਾਹਿਬ ਦੀ ਟੀਮ ਅੱਜ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਰੂਪ 'ਚ ਬੈਠੀ ਹੈ, ਤੇ ਪੜਤਾਲ ਤਾਂ ਉਹਦੀ ਵੀ ਹੋ ਜਾਣੀ ਚਾਹੀਦੀ ਸੀ। ਪਤਾ ਲੱਗ ਜਾਂਦਾ ਉਦੋਂ ਕੀ ਹੋਇਆ। ਉਸ ਤੋਂ ਬਾਅਦ ਸਤਾਰਾਂ ਤੱਕ, ਗਿਆਰਾਂ ਤੋਂ ਬਾਅਦ ਸੋਲਾਂ 'ਚ ਵੋਟਾਂ ਹੋਣੀਆਂ ਚਾਹੀਦੀਆਂ ਸੀ, ਤੇ ਫਿਰ ਸੋਲਾਂ 'ਚ ਤੁਸੀਂ ਕਰਾ ਕੇ ਜਾਂਦੇ।
ਕੇਂਦਰ 'ਚ ਵੀ ਤੁਹਾਡੀ ਭਾਈਵਾਲ ਸਰਕਾਰ ਸੀ, ਨਹੀਂ ਹੋਈ। ਚੌਵੀ ਆ ਗਿਆ, ਤੇਰਾਂ ਸਾਲ ਲੰਘ ਗਏ। ਅਸਲ ਦੇ ਵਿੱਚ ਕੋਈ ਕਰਾਉਣਾ ਨਹੀਂ ਚਾਹੁੰਦਾ, ਜਿਹੜੇ ਕਾਬਜ ਬੈਠੇ ਨੇ ਉਹ ਛੱਡਣਾ ਨਹੀਂ ਚਾਹੁੰਦੇ। ਸੋ ਹੁਣ ਕੀ ਹੋਇਆ, ਸੋਲਾਂ ਸਤੰਬਰ ਤੱਕ ਇਹ ਡਿਪਟੀ ਕਮਿਸ਼ਨਰ ਨੇ ਲੁਧਿਆਣੇ ਦੇ ਬੀਬੀ ਸਾਕਸ਼ੀ ਸਾਹਨੀ, ਉਹ ਕਹਿੰਦੇ ਕਿ ਰਜਿਸਟ੍ਰੇਸ਼ਨ ਦਾ ਕੰਮ ਜਾਰੀ ਰਹੇਗਾ। ਇਸ ਮਾਮਲੇ ਦੇ ਵਿੱਚ ਐਸਡੀਐਮ, ਤਹਿਸੀਲਦਾਰ, ਸਿੱਖਿਆ ਅਧਿਕਾਰੀ, ਇਸਤਰੀ ਤੇ ਬਾਲ ਵਿਕਾਸ, ਪੁਲਿਸ, ਸਿਹਤ, ਮੰਡੀ ਬੋਰਡ, ਸਮਾਜਿਕ ਸਿੱਖਿਆ ਵਿਭਾਗ, ਖੇਤੀਬਾੜੀ, ਬੀਐਲਓ ਦੀ ਟੀਮ, ਉਹਨਾਂ ਨੇ ਰਿਪੋਰਟ ਲਈ ਗਈ ਹੈ। ਵੋਟਰ ਰਜਿਸਟ੍ਰੇਸ਼ਨ ਦਾ ਹੁਣੇ ਆਖਰੀ ਹਫ਼ਤਾ ਕਿਉਂਕਿ ਸੋਲਾਂ ਤੱਕ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਔਰਤ ਵੋਟਰਾਂ ਨੇ ਉਹਨਾਂ ਦੀ ਫੋਟੋ ਲਾਉਣਾ ਕੋਈ ਜ਼ਰੂਰੀ ਨਹੀਂ। ਜਿਨ੍ਹਾਂ ਵੋਟਰਾਂ ਨੇ ਪਿਛਲੇ ਸਾਲ ਇੱਕੀ ਅਕਤੂਬਰ ਤੱਕ ਆਪਣੀ ਰਜਿਸਟ੍ਰੇਸ਼ਨ ਕਰਾ ਲਈ ਹੈ, ਉਹਨਾਂ ਨੂੰ ਮੁੜ ਕਰਾਉਣ ਦੀ ਲੋੜ ਨਹੀਂ। ਇਹ ਬੀਬੀ ਸਾਕਸ਼ੀ ਸਾਹਨੀ ਦੱਸਦੇ ਆ ਜੋ ਗੁਰਦੁਆਰਾ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ। ਤੇ ਫਾਰਮ ਜ਼ਿਲ੍ਹਾ ਪ੍ਰਸ਼ਾਸਨ ਦੀ ਵੈਬਸਾਈਟ ਦੇ ਉੱਤੇ ਉਪਲਬਧ ਨੇ, ਦੇਖ ਲੈਣੇ ਚਾਹੀਦੇ ਆ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ ਪਰਮਜੀਤ ਸਿੰਘ ਸਰਨਾ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ।
ਦੇਖੋ, ਜਿਹੜੇ ਪਰਮਜੀਤ ਸਿੰਘ ਸਰਨਾ, ਇਹ ਸਾਰਿਆਂ ਦਾ ਬਾਬਾ ਆਦਮ ਨਿਰਾਲਾ ਹੈ। ਹੁਣ ਸਰਨਾ ਸਾਹਿਬ ਇਹ ਨੇ ਸੁਖਬੀਰ ਬਾਦਲ ਵਾਲੇ ਨਾਲ,
ਜੀ।
ਪਹਿਲਾਂ ਮਨਜਿੰਦਰ ਸਿੰਘ ਸਿਰਸਾ ਨਾਲ ਸੀ, ਸਰਨਾ ਸਾਹਿਬ ਵੱਖਰੇ ਹੁੰਦੇ ਸੀ। ਹੁਣ ਸਰਨਾ ਸਾਹਿਬ ਨੇ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਕਿਉਂਕਿ ਮਨਜਿੰਦਰ ਸਿੰਘ ਸਿਰਸਾ ਤੇ ਉਹਦੀ ਟੀਮ ਉਹ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਸੰਸਥਾਵਾਂ ਸਿੱਖ ਕੌਮ ਦੀਆਂ ਗੰਭੀਰ ਸੰਕਟ 'ਚ ਨੇ। ਦਿੱਲੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ ਚਾਹੀਦਾ ਤਾਂ ਜੋ ਜੋ ਬੇਨਿਯਮੀਆਂ ਦਿੱਲੀ 'ਚ ਹੋ ਰਹੀਆਂ ਨੇ, ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਉਹਦਾ ਕੋਈ ਨਾ ਕੋਈ ਹੱਲ ਨਿਕਲ ਸਕੇ। ਇਹ ਚੀਜ਼ਾਂ ਉਹ ਬਾਰ-ਬਾਰ ਕਰਦੇ ਹੈ। ਸੋ ਉਹਨਾਂ ਦਾ ਕਹਿਣਾ ਹੈਗਾ ਕਿ ਇਹਨਾਂ ਨੂੰ ਤਲਬ ਕਰਕੇ ਇਹਨਾਂ ਦੀ ਭਾਅ ਪੜਤਾਲ ਕੀਤੀ ਜਾਵੇ।
ਜੀ। ਸੋ ਸਾਡੇ ਕੇਂਦਰੀ ਮੰਤਰੀ ਨੇ ਜੀ ਹਰਦੀਪ ਪੁਰੀ ਵੱਲੋਂ ਹੁਣ ਰਾਹੁਲ ਗਾਂਧੀ ਨੂੰ ਘੇਰਿਆ ਗਿਆ ਹੈ ਜੀ। ਤੁਹਾਨੂੰ ਪਤਾ ਹੈ ਕਿ ਰਾਹੁਲ ਗਾਂਧੀ ਜੋ ਅਮਰੀਕਾ ਦੇ ਦੌਰੇ ਤੇ ਨੇ ਤੇ ਉਹਨਾਂ ਵੱਲੋਂ ਇੱਕ ਸਿੱਖਾਂ ਬਾਰੇ ਟਿੱਪਣੀ ਕੀਤੀ ਗਈ ਸੀ ਤੇ ਉਹਨੇ ਕਿਹਾ ਕਿ ਬੇਬੁਨਿਆਦੀ ਬਿਆਨਾਂ ਬਾਰੇ ਰਾਹੁਲ ਗਾਂਧੀ ਜਾਣੇ ਜਾਂਦੇ ਨੇ ਜੀ।
ਹਰਦੀਪ ਪੁਰੀ ਸਾਹਿਬ ਬਹੁਤ ਪੁਰਾਣੇ ਆਗੂ ਨੇ, ਸਿੱਖ ਨੇ।
ਜਿਹੜੀ ਟਿੱਪਣੀ ਕੀਤੀ ਹੈ, ਇਹ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਰਿਵਾਜ ਆਵੇ, ਕਿਵੇਂ ਉਸ ਨੂੰ ਕਥਿਤ ਰੂਪ ਦੇ ਵਿੱਚ ਇਹ ਹੋਰ ਤਰੀਕੇ ਨਾਲ ਪੇਸ਼ ਕੀਤਾ ਜਾਣਾ ਹੈ। ਇੱਕ ਵੱਖਰੇ ਕਿਸਮ ਦਾ ਉਹਨਾਂ ਦੇ ਬਿਆਨਾਂ ਦੇ ਵਿੱਚੋਂ ਝਲਕ ਨਜ਼ਰ ਆਉਂਦੀ ਹੈ। ਉਹਨੇ ਕਿਹਾ ਤਾਂ ਇੰਨੀ ਹੈ ਕਿ ਦਸਤਾਰ ਜਾਂ ਕੜਾ, ਪਰ ਪੁਰੀ ਸਾਹਿਬ ਸ਼ਹਿਰੀ ਹਵਾਬਾਜ਼ੀ ਮੰਤਰੀ ਨੇ ਅਜੇ ਵੀਹ ਪੱਚੀ ਦਿਨ ਦੀ ਗੱਲ ਹੈ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਤੇ ਹੋਰ ਅੰਦਰੂਨੀ ਫਲਾਈਟ ਦੇ ਵਿੱਚ ਭਾਰਤ ਦੀ ਇੱਕ ਰਾਜ ਦੇ ਵਿੱਚ ਜਾ ਰਹੇ ਸਨ, ਉਹਨਾਂ ਨੂੰ ਉੱਥੇ ਰੋਕ ਦਿੱਤਾ ਗਿਆ ਕਿਉਂਕਿ ਉੱਥੇ ਕਿਸਾਨੀ ਸੰਘਰਸ਼ ਚੱਲਦਾ ਸੀ। ਤੇ ਇਹ ਕਹਿੰਦੇ ਨੇ ਕਿ ਕੜੇ ਦੀ ਗੱਲ ਕਿਉਂ ਕੀਤੀ ਹੈ? ਕਿੰਨੀਆਂ ਘਟਨਾਵਾਂ ਹੋ ਚੁੱਕੀਆਂ ਨੇ, ਸਿੱਖ ਵਿਦਿਆਰਥੀ ਵੱਖ-ਵੱਖ ਰਾਜਾਂ ਦੇ ਵਿੱਚ ਕੜਾ ਪਹਿਨ ਕੇ ਪ੍ਰੀਖਿਆ ਕੇਂਦਰਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਪੁਰੀ ਸਾਹਿਬ, ਤੁਸੀਂ ਕੇਂਦਰ ਦੇ ਵਿੱਚ ਵਜ਼ੀਰ ਹੋ, ਇਹਨਾਂ ਦਾ ਮਾਮਲਾ ਚੁੱਕਿਆ ਕਿਉਂ ਨਹੀਂ? ਕੀ ਕੜੇ ਨਾਲ ਜਾਂ ਦਸਤਾਰ ਦੇ ਨਾਲ ਕਿਸੇ ਨੂੰ ਰੋਕਿਆ ਜਾ ਸਕਦਾ ਹੈ? ਪਰ ਇਹ ਕੁਝ ਹੋਇਆ, ਤੁਹਾਨੂੰ ਉਦੋਂ ਵੀ ਇਹਨਾਂ ਮਾਮਲਿਆਂ ਦੇ ਵਿੱਚ ਜਾਣਾ ਚਾਹੀਦਾ ਸੀ, ਵਿੱਚ ਪੈ ਕੇ ਜਿਹੜੇ ਬੰਦੇ ਸੰਬੰਧਿਤ ਨੇ, ਕਿਉਂਕਿ ਤੁਹਾਡੀ ਸਰਕਾਰ ਦਾ ਬਹੁਤ ਥਾਵਾਂ ਦੇ ਉੱਤੇ ਅਕਸ ਖਰਾਬ ਕਰ ਰਹੇ ਨੇ, ਉਹਨਾਂ ਵਿਰੁੱਧ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਮੈਂ ਦੂਜੀ ਗੱਲ ਕਹਾਂ, ਧਰਮ ਨੂੰ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਇਹਨਾਂ ਤੋਂ ਜਿੰਨੀ ਗੁਰੇਜ਼ ਕੀਤੀ ਜਾਵੇ, ਕੋਈ ਵੀ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਕਾਂਗਰਸ ਪਾਰਟੀ ਹੈ, ਭਾਵੇਂ ਰਾਹੁਲ ਗਾਂਧੀ ਹੈ, ਜੇ ਬਚਿਆ ਜਾਵੇ। ਲੇਕਿਨ ਇਹ ਲੋਕ ਇੰਨੇ ਕੁ ਮਾਹਰ ਨੇ, ਮੈਂ ਉਹਦਾ ਪੂਰਾ ਬਿਆਨ ਸੁਣਿਆ, ਉਹਨਾਂ ਨੇ ਕੀ ਕਿਹਾ ਵੀ ਘੱਟ ਗਿਣਤੀਆਂ ਨੇ ਜਿਹੜੀਆਂ ਉਹ ਸੁਰੱਖਿਅਤ ਨਹੀਂ ਹਨ, ਉਹਨਾਂ ਦਾ ਪਤਾ ਨਹੀਂ ਹੁਣ ਇਹ ਜਾਣਨ ਉਹ ਜਾਣਨ ਕਿ ਇਸ ਤਰ੍ਹਾਂ ਦੇ ਮੁੱਦੇ ਜੇ ਨਾ ਉਠਾਏ ਜਾਣ ਤਾਂ ਚੰਗਾ ਹੀ ਹੁੰਦਾ
ਜੀ। ਸੋ ਦੂਜੇ ਪਾਸੇ High Court ਵੱਲੋਂ ਪੰਜਾਬ ਸਰਕਾਰ ਨੂੰ ਪੁੱਛਿਆ ਗਿਆ ਜੀ, ਨਗਰ ਨਿਗਮ ਚੋਣਾਂ ਤੁਸੀਂ ਕਦੋਂ ਕਰਾਉਂਗੇ ਜੀ?
ਦੇਖੋ, ਇਹ ਸਰਕਾਰ ਹੋਂਦ ਚ ਆਉਂਦੀ ਹੈ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੱਕਦੀ ਹੈ ਸਰਕਾਰ, ਵੋਟਾਂ ਦੀ ਗਿਣਤੀ ਤੋਂ ਬਾਅਦ। ਉਦੋਂ ਫਿਰ Bhagwant Mann ਸਾਹਿਬ ਨੇ ਬਿਆਨ ਦਿੱਤਾ ਸੀਗਾ, ਹਾਲਾਂਕਿ ਉਹ ਨੇਤਾ ਚੁਣੇ ਗਏ ਸੀ, ਕਿ ਸੋਲਾਂ ਮਾਰਚ ਤੱਕ ਚਰਨਜੀਤ ਸਿੰਘ ਚੰਨੀ ਕਾਰਜਕਾਰੀ ਤੌਰ ਤੇ ਮੁੱਖ ਮੰਤਰੀ ਦਾ ਕੰਮ ਚਲਾਈ ਜਾਣ।
ਸਰਕਾਰ ਹੋਂਦ ਵਿੱਚ ਆ ਗਈ। ਜਿਹੜੀਆਂ ਇਹ ਸਥਾਨਕ ਸਰਕਾਰਾਂ ਦੀਆਂ ਚੋਣਾਂ ਨੇ, ਇਹ ਦਸੰਬਰ ਬਾਈ ਤੋਂ ਡਿਊ ਨੇ। ਇਹਨਾਂ ਦੇ ਮਹਿਕਮੇ ਦੇ ਪ੍ਰਮੁੱਖ ਸਕੱਤਰ ਤੇ ਹੋਰਨਾਂ ਨੂੰ ਬੁਲਾਇਆ High Court ਨੇ, ਕਹਿੰਦੇ ਤੁਸੀਂ ਆਪ ਹੀ ਲੋਕਤੰਤਰ ਦੀ ਉਲੰਘਣਾ ਕਰ ਰਹੇ ਹੋ। ਅਗਲੀ ਤਰੀਕ ਮੇਰੇ ਖਿਆਲ ਤੇਈ ਹੈ ਜਾਂ ਛੱਬੀ ਹੈ। ਉਹ ਕਹਿੰਦੇ ਆਓ, ਆ ਕੇ ਸਾਨੂੰ ਦੱਸੋ ਤੁਸੀਂ ਇਹ ਕਦੋਂ ਕਰਾਉਣੀਆਂ ਨੇ। ਹਾਸੋਹੀਣੀ ਸਥਿਤੀ ਬਣੀ ਵੀ ਹੈ। ਇਹੀ ਕੁਝ ਪੰਚਾਇਤ ਚੋਣਾਂ ਪਹਿਲਾਂ ਪਿਛਲੇ ਸਾਲ ਅਗਸਤ ਜੀ ਭੰਗ ਕਰਤੀਆਂ ਪੰਚਾਇਤਾਂ ਪ੍ਰਸ਼ਾਸਕ ਲਾ ਤੇ, ਤੇ ਜਦੋਂ ਪੰਚਾਇਤ ਯੂਨੀਅਨਾਂ ਦੀਆਂ ਜਥੇਬੰਦੀਆਂ High Court ਵੱਲ ਨੂੰ ਰੁੱਖ ਕਰਨ ਲੱਗੀਆਂ, ਫਿਰ ਯੂ ਟਰਨ ਮਾਰਿਆ, ਉਹ ਸਾਰਾ ਕੁਝ ਵਾਪਸ ਲੈ ਲਿਆ। ਇਸੇ ਕਰਕੇ ਇਸ ਪੰਜਾਬ ਦੀ ਸਰਕਾਰ ਨੂੰ ਯੂ ਟਰਨ ਵਾਲੀ ਸਰਕਾਰ ਦਾ ਰੁਤਬਾ ਸਾਰੇ ਬੰਦੇ ਦੇ ਰਹੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।